ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਨਿੰਬੂ ਦਾ ਤੇ ਮਿਰਚਾਂ ਦਾ ਅਚਾਰ ਬਣਾਵਾਂਗੇ, ਬਹੁਤ ਵਧੀਆ ਕਰਾਰਾ। ਤੇ ਆਹ ਅੱਧਾ ਕਿਲੋ ਮਿਰਚਾਂ ਤੇ ਤਿੰਨ ਸੌ ਗ੍ਰਾਮ ਨਿੰਬੂ ਹੈ, ਤੇ ਆਪਾਂ ਇਹ ਧੋਣੇ ਆ ਹਜੇ ਵੀ, ਇਹਦੇ ਚ ਪਾ ਲਾਂਗੇ ਆਪਾਂ ਕੜਾਹੀ 'ਚ। ਹੁਣ ਆਪਾਂ ਪਾਣੀ ਪਾਵਾਂਗੇ, ਚੰਗੀ ਤਰ੍ਹਾਂ ਧੋ ਲਾਂਗੇ। ਆ ਕੋਈ ਗੰਦੀ ਹੋਈ ਮਿਰਚ ਜਿਹੜੀ ਆਪਾਂ ਕੱਢ ਦਿਆਂਗੇ, ਉਹ ਕੋਈ ਟੁੱਟੀ ਵੀ ਹੁੰਦੀ ਹੈ, ਟੁੱਟੀ ਮਿਰਚ ਵਿੱਚ ਅਚਾਰ ਨੂੰ ਖਰਾਬ ਕਰ ਦਿੰਦੀ ਹੈ। ਇਹੋ ਜਿਹੀਆਂ ਕੱਢ ਦਿਆਂਗੇ ਆਪਾਂ ਜਿਹੜੀਆਂ ਕਾਲੀਆਂ ਹੋਈਆਂ ਹੋਣ। ਵੀ ਆਹ ਵੀ ਖਰਾਬ ਹੈ ਕੰਡੀ ਇਹਦੀ। ਆਹ ਮਿਰਚਾਂ ਕਾਲੀਆਂ ਜਿਹੀਆਂ ਇਹ ਵੀ ਕੱਢਾਂਗੇ। ਪਾਣੀ ਹੋਰ ਪਾ ਲਾਂਗੇ। ਹੁਣ ਆਪਾਂ ਇਹਦੇ 'ਚ ਪਾ ਲਾਂਗੇ ਤਿਰਮਚੀ 'ਚ ਵਿੱਚ ਆਹ ਪੌਣਾ ਵਿਛਾਵਾਂਗੇ। ਹੈ ਤਾਂ ਵੱਡਾ ਸਾਰਾ ਪੌਣਾ, ਇਹ ਦੂਹਰਾ ਤੀਰਾ ਕੀਤਾ ਕਿ ਇਹਦੇ ਸੁੱਕ ਜਾਣਗੀਆਂ ਮਿਰਚਾਂ, ਸੁਕਾ ਕੇ ਪਾਉਣੀਆਂ ਜਮਾਂ। ਉਹ ਮਿਰਚਾਂ ਤੇ ਨਿੰਬੂ ਆਪਾਂ ਧੋਤੇ ਚੰਗੀ ਤਰ੍ਹਾਂ, ਤੇ ਇਹਨਾਂ ਨੂੰ ਆਪਾਂ ਉੱਤੋਂ ਵਲੇਟ ਕੇ ਰੱਖ ਦਿਆਂਗੇ। ਤੇ ਆਪਾਂ ਹੁਣ ਮਸਾਲਾ ਪੀਵਾਂਗੇ, ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਪਾਉਣਾ ਮਸਾਲਾ, ਕਿੰਨਾ ਕਿੰਨਾ ਪਾਉਣਾ ਹੈ। ਆਹ ਕਾਲੀਆਂ ਮਿਰਚਾਂ ਚਮਚਾ ਹੀ ਹੈ, ਚਮਚਾ ਜਮੈਣ ਦਾ, ਡੇਢ ਡੇਢ ਕੁ ਚਮਚਾ ਪਾਵਾਂ, ਡੇਢ ਚਮਚਾ ਜਮੈਣ ਦਾ। ਆਹ ਸਰ੍ਹੋਂ ਹੈਗੀ ਚਮਚਾ ਕੁ, ਜੇ ਚਮਚੇ 'ਚ ਪਾਈ ਤਾਂ ਡੁੱਲ ਜੂਗੀ। ਜੀਰੇ ਦਾ ਚਮਚਾ ਪਾਵਾਂਗੇ। ਇੰਨੀਆਂ ਕੁ ਛੋਟੀਆਂ ਇਲਾਇਚੀਆਂ ਇਹ ਪਾਵਾਂਗੇ, ਦਸ ਦਸ ਬਾਰਾਂ ਇਲਾਇਚੀਆਂ।
ਆਹ ਵੱਡੀਆਂ ਇਲਾਇਚੀਆਂ ਤੇ ਲੌਂਗ ਹੈ ਵਿੱਚ ਕੁਛ ਚਾਰ ਪੰਜ ਪੰਜ ਛੇ, ਤੇ ਇਹ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਪੀਹ ਲਾਂਗੇ। ਲਓ, ਮਸਾਲਾ ਆਪਾਂ ਪੀਹ ਲਿਆ ਤੇ ਜ਼ਿਆਦਾ ਬਰੀਕ ਨਹੀਂ ਕੀਤਾ, ਤੇ ਵੀ ਮਾੜਾ ਮੋਟਾ ਜਿਹਾ ਹੀ ਵੇਖੇ ਨਾ ਵੀ ਮੋਟਾ ਰੱਖਿਆ। ਆਪਾਂ ਜਿਹੜੇ ਇਲਾਇਚੀਆਂ ਦੇ ਛਿਲਕ ਛੁਲਕ ਹੈ, ਇਹ ਆਪਾਂ ਕੱਢ ਦਿਆਂਗੇ ਵੱਡੀਆਂ ਇਲਾਇਚੀਆਂ ਦੇ। ਜੇ ਕੋਈ ਵਿੱਚ ਦਾਣਾ ਰਹਿ ਗਿਆ ਤਾਂ ਉਹ ਵੀ ਵਿੱਚ ਰੱਖ ਲਾਂਗੇ, ਤੇ ਬਾਹਲਾ ਬਰੀਕ ਨਹੀਂ ਫਿਰ ਆਪਾਂ ਮਸਾਲਾ ਕਰਦੇ ਹੈ ਨਹੀਂ, ਕੋਈ ਦਾਣਾ ਖਾਲੀ ਹੈ ਇਹ। ਹੁਣ ਆਪਾਂ ਇਹਦੇ 'ਚ ਕਾਲਾ ਨੂਣ ਪਾ ਦਿਆਂਗੇ, ਇੱਕ ਚਮਚਾ ਕਾਲਾ ਨੂਣ ਦਾ। ਆਪਾਂ ਹਲਦੀ ਪਾ ਦਿਆਂਗੇ ਕੁਛ, ਡੇਢ ਚਮਚਾ ਪਾਵਾਂਗੇ ਹਲਦੀ ਦਾ, ਇੱਕ ਚਮਚਾ ਚਿੱਟਾ ਨੂਣ। ਇਹਨੂੰ ਆਪਾਂ ਮਸਾਲੇ ਨੂੰ ਬਣਾ ਕੇ ਰੱਖਤਾ ਤੇ ਹੁਣ ਆਪਾਂ ਮਿਰਚਾਂ ਦੇਖਦੇ ਹਾਂ, ਸੁੱਕ ਗਈਆਂ ਤਾਂ ਆਪਾਂ ਚੀਰਾਂਗੇ। ਹਾਂ, ਮਿਰਚਾਂ ਸੁੱਕ ਗਈਆਂ ਜਮਾਂ, ਪਾਣੀ ਹੈ ਨਹੀਂ ਗਾ ਨਾਲ, ਤੇ ਹੁਣ ਆਪਾਂ ਚੀਰਾਂਗੇ ਤੇ ਚੀਰ ਕੇ ਆਪਾਂ ਕੜਾਹੀ 'ਚ ਪਾਈ ਜਾਵਾਂਗੇ। ਕੜਾਹੀ ਆਪਾਂ ਧੋ ਕੇ ਸੁਕਾਤੀ, ਇਹਨੂੰ ਵੀ ਜਮਾਂ ਸੁਕਾ ਦਿੰਨੇ ਆ, ਪਾਣੀ ਨਹੀਂ ਰੱਖਦੇ ਵਿੱਚ। ਹੁਣ ਆਪਾਂ ਮਿਰਚਾਂ 'ਚ ਚੀਰਾ ਇਸ ਤਰ੍ਹਾਂ ਪਾਵਾਂਗੇ, ਇਸ ਤਰ੍ਹਾਂ ਪਾਵਾਂਗੇ, ਨੂਣ ਵਿੱਚ ਵਿੱਚ ਰਚ ਜੂਗਾ ਮਸਾਲਾ ਮਸੂਲਾ। ਜੇ ਕੋਈ ਖਰਾਬ ਫੇਰ ਆਪਾਂ ਨੂੰ ਦਿਸੀ, ਆਪਾਂ ਉਹ ਵੀ ਕੱਢ ਦਿਆਂਗੇ। ਕੰਡੀਆਂ ਨਹੀਂ ਤੋੜਦੇ, ਕੰਡੀਆਂ ਸਣੇ ਹੀ ਪਾਵਾਂਗੇ। ਇਹ ਵੀ ਤੁਹਾਨੂੰ ਦੱਸਾਂਗੇ ਵੀ ਸਰਾ ਅਚਾਰ ਖਰਾਬ ਕਿਵੇਂ ਨਹੀਂ ਹੁੰਦਾ, ਇਹ ਤੁਹਾਨੂੰ ਬਾਅਦ ਚ ਦੱਸਾਂਗੇ। ਸਾਰੀਆਂ ਮਿਰਚਾਂ ਆਪਾਂ ਇਸੇ ਤਰ੍ਹਾਂ ਚੀਰ ਲਾਂਗੇ। ਲਓ, ਆਪਾਂ ਮਿਰਚਾਂ ਸਾਰੀਆਂ ਚੀਰ ਲਈਆਂ ਤੇ ਹੁਣ ਆਪਾਂ ਨਿੰਬੂ ਚੀਰਾਂਗੇ, ਇਸ ਤਰ੍ਹਾਂ ਚੀਰਾਂਗੇ।
ਇਸ ਤਰ੍ਹਾਂ ਚੀਰਾਂਗੇ ਆਪਾਂ। ਜੇ ਆਪਾਂ ਐਂ ਚੀਰਦੇ ਆਂ, ਫਿਰ ਉਹ ਵਿੱਚੋਂ ਉਹ ਨਿੰਬੂ ਦੀਆਂ ਫਾੜੀਆਂ ਨਿਕਲ ਆਉਂਦੀਆਂ, ਅਤੇ ਇਸ ਤਰ੍ਹਾਂ ਜੇ ਚੀਰ ਗਏ ਫਿਰ ਉਹ ਜੂਸ ਵਾਲੀਆਂ ਨਿਕਲਦੀਆਂ ਫਾੜੀਆਂ। ਆਹ ਦੋ ਨਿੰਬੂ ਆਪਾਂ ਰੱਖ ਲਏ, ਇਹ ਨਹੀਂ ਪਾਉਂਦੇ, ਜ਼ਿਆਦੇ ਹੈ। ਅਤੇ ਮਿਰਚ ਜਿਹੜੀ ਮੋਰੀ ਵਾਲੀ ਹੁੰਦੀ ਹੈਗੀ ਉਹ ਵੀ ਖਰਾਬ ਕਰ ਦਿੰਦੀ ਹੈ, ਜਿਹੜੀ ਪਿੱਛੋਂ ਕੰਡੀ ਖਰਾਬ ਹੋਵੇ ਜਿਹਦੀ, ਉਹ ਵੀ ਮਿਰਚ ਅਚਾਰ ਨੂੰ ਖਰਾਬ ਕਰਦੀ ਹੈ। ਆਪਾਂ ਨਿੰਬੂ ਚੀਰ ਲਏ ਸਾਰੇ ਅਤੇ ਇਹਨਾਂ ਦੇ ਬੀਜ ਜਿਹੜੇ ਵਿੱਚ ਰਹਿ ਗਏ ਅਤੇ ਉਹ ਆਪਾਂ ਕੱਢ ਦਿਆਂਗੇ। ਅਤੇ ਬੀਜ ਜੇ ਮੂੰਹ 'ਚ ਆ ਜੇ ਤਾਂ ਜੜ੍ਹ ਥੱਲੇ ਆ ਜੇ ਤਾਂ ਕੌੜਾ ਕੌੜਾ ਲੱਗਦਾ ਇਹਦਾ ਬੀਜ, ਉਹ ਸਿੱਟਣਾ ਤਾਂ ਪੈਂਦਾ ਹੀ ਆਪਾਂ ਨੂੰ ਬੀਜ, ਇਹ ਕਿਹੜਾ ਵਿੱਚ ਖਾਣੇ ਹੁੰਦੇ ਹੈ। ਕਿਸੇ 'ਚ ਤਾਂ ਤਿੰਨ ਚਾਰ ਹੈ, ਕਿਸੇ 'ਚ ਇੱਕ ਇੱਕ ਵੀ ਹੈ, ਦੋ ਦੋ ਹੈ ਬਸ। ਆਪਾਂ ਨਿੰਬੂ ਵੀ ਚੀਰ ਕੇ ਸਾਰੇ ਬੀਜ ਕੱਢਤੇ ਅਤੇ ਹੁਣ ਆਪਾਂ ਤੇ ਲੂਣ ਪਾਵਾਂਗੇ। ਲੂਣ ਦੇ ਆਪਾਂ ਦੋ ਤਿੰਨ ਚਮਚੇ, ਤਿੰਨ ਚਾਰ ਪਾ ਦਿਆਂਗੇ। ਹੁਣ ਆਪਾਂ ਉੱਤੋਂ ਪੌਣੇ ਨਾਲ ਢੱਕ ਦਿਆਂਗੇ ਅਤੇ ਫਿਰ ਆਪਾਂ ਤੁਹਾਨੂੰ ਘੰਟੇ ਬਾਅਦ ਦਿਖਾਵਾਂਗੇ। ਲਓ, ਆਪਣਾ ਘੰਟਾ ਸਾਰਾ ਹੋ ਗਿਆ ਨੂਣ ਪਾਏ ਨੂੰ, ਅਤੇ ਆਪਾਂ ਹੁਣ ਇਹ ਵਿੱਚੋਂ ਕੱਢ ਦਿਆਂਗੇ। ਇਹਦੇ ਵਿੱਚ ਪਾਣੀ ਥੱਲੇ ਰਹਿ ਜਾਊਗਾ, ਆਪਾਂ ਪਾਣੀ ਉਹ ਵਿੱਚ ਨਹੀਂ ਪਾਉਣਾ ਅਤੇ ਤੇ ਪਰਾਤ 'ਚ ਕੱਢ ਲਾਂਗੇ। ਜਿਹੜਾ ਮਾੜਾ ਮੋਟਾ ਪਾਣੀ ਨਿਕਲੇ ਇਹ ਆਪਾਂ ਵਿੱਚ ਨਹੀਂ ਪਾਉਣਾ।
ਤੇ ਪਾਣੀ ਜੇ ਰਹੇ ਤਾਂ ਵਿੱਚ ਅਚਾਰ ਖਰਾਬ ਹੋ ਜਾਂਦਾ। ਤੇ ਆਪਾਂ ਹੁਣ ਇਹਦੇ ਵਿੱਚ ਮਸਾਲਾ ਪਾਵਾਂਗੇ, ਰਲਾ ਕੇ ਪਾਵਾਂਗੇ ਮਸਾਲਾ। ਨਾ ਪਹਿਲਾਂ ਤਾਂ ਸੱਚ ਮੈਂ ਸਿਰਕਾ ਪਾਉਣਾ, ਮੈਂ ਕਿਹੜਾ ਭੁੱਲ ਜਾਂਦੀ ਹਾਂ ਗੱਲ। ਸਿਰਕਾ ਪਾ ਕੇ ਆਪਾਂ ਥੋੜ੍ਹਾ ਜਿਹਾ ਇਹ ਹੱਥ ਨਾਲ ਰਲਾਉਣਾ ਹੈ, ਥੋੜ੍ਹਾ ਜਿਹਾ ਕੜਛੀ ਕੁ ਸਿਰਕਾ ਪਾਇਆ। ਮੁੜ ਕੇ ਬਾਅਦ 'ਚ ਆਪਾਂ ਵੀ ਚਾਰ ਹੱਥ, ਹੁਣ ਤਾਂ ਆਪਾਂ ਹੱਥ ਨਾਲ ਲਾਉਣਾ ਹੀ ਅਚਾਰ ਨੂੰ ਪਾਉਣ ਲੱਗਿਆ। ਅਤੇ ਫਿਰ ਜਦੋਂ ਆਪਾਂ ਭਾਂਡੇ 'ਚ ਪਾ ਲਿਆ, ਫਿਰ ਜਦੋਂ ਅਚਾਰ ਬਣ ਗਿਆ, ਫਿਰ ਆਪਾਂ ਹੱਥ ਨਾਲ ਨਹੀਂ ਕੱਢਣਾ, ਜਾਂ ਚਿਮਟੇ ਨਾਲ ਜਾਂ ਚਮਚੇ ਨਾਲ, ਉਹਦੇ ਨਾਲ ਕੱਢਣਾ ਹੈਗਾ ਅਤੇ ਫਿਰ ਅਚਾਰ ਖਰਾਬ ਨਹੀਂ ਹੁੰਦਾ। ਉਹ ਕਦੇ ਕਦੇ ਵਿੱਚੋਂ ਦੋ ਚਾਰ ਦਿਨਾਂ ਤੋਂ ਕਦੇ ਧੁੱਪ ਵੀ ਲਵਾ ਸਕਦੇ ਆਪਾਂ। ਮਸਾਲਾ ਉੱਪਰ ਲਾ ਲਿਆ ਅਤੇ ਆਪਣਾ ਅਚਾਰ ਬਣ ਗਿਆ। ਆਪਾਂ ਹੁਣ ਇਹਨੂੰ ਕਿਸੇ ਭਾਂਡੇ 'ਚ ਪਾ ਦਿਆਂਗੇ ਅਤੇ ਵੀ ਆਪਾਂ ਬਹੁਤ ਵਧੀਆ ਅਚਾਰ ਬਣਦਾ ਇਸ ਤਰ੍ਹਾਂ ਵੀ ਖਰਾਬ ਨਹੀਂ ਹੁੰਦਾ। ਜੇ ਮਿਰਚ ਖਰਾਬ ਹੋਵੇ ਤਾਂ ਵੀ ਅਚਾਰ ਖਰਾਬ ਹੋ ਜਾਂਦਾ, ਵਿੱਚ ਪਾਣੀ ਰਹਿ ਜੇ ਤਾਂ ਵੀ ਖਰਾਬ ਹੋ ਜਾਂਦਾ। ਅਤੇ ਇਹਨੂੰ ਕਦੇ ਕਦੇ ਧੁੱਪ ਵੀ ਲਵਾਉਣੀ ਹੁੰਦੀ ਹੈ ਵਿੱਚ, ਜੇ ਅਚਾਰ ਆਪਾਂ ਵਰਤਮਾਨ 'ਚ ਪਾ ਲਿਆ। ਅਤੇ ਚਾਰ ਪੰਜ ਦਿਨਾਂ ਬਾਅਦ ਫਿਰ ਆਪਾਂ ਇਹਨੂੰ ਖਾ ਸਕਦੇ ਹਾਂ, ਕਿਉਂ ਅਚਾਰ ਬਣ ਜੂਗਾ, ਲੂਣ ਮਿਰਚ ਰਲ ਲੂਣ ਰਲ ਜੂਗਾ ਵਿੱਚ ਮਸਾਲਾ, ਨਿੰਬੂ ਵੀ ਪੋਲੇ ਹੋ ਜਾਣਗੇ
ਅਤੇ ਫਿਰ ਆਪਾਂ ਖਾ ਸਕਦੇ ਹਾਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਇਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।